ਧਾਰੀਵਾਲ, ਉਹ ਵੀ ਵੇਖਿਆ ਤਾਂ ਨਹੀਂ ਵੇਖਿਆ, ਆ ਨਹੀਂ ਵੇਖਿਆ, ਜਿਹੜਾ ਮੁੱਦਾ ਮੈਂ ਚੁੱਕਿਆ ਉਹ ਵੀ ਗੰਦੇ ਨਾਲੇ ਤੇ ਉਹਦੇ ਘਰ ਦੇ ਬਾਹਰ ਖਲੋ ਗਿਆ ਆ ਕੇ। ਔਜਲੇ ਦੇ ਗਲ 'ਚ ਹੁਣ ਹੱਡੀ ਫਸ ਗਈ ਨਾਲੇ ਵਾਲੀ, ਇਹ ਜਵਾਬ ਨਹੀਂ ਇਹਦੇ ਕੋਲ ਬਣਨਾ, ਇਹ ਇਹਦੇ ਗਲ 'ਚ ਫਸ ਗਈ। ਉਹ ਧਾਰੀਵਾਲ ਵੀ ਆ ਕੇ ਇਹਦੇ ਘਰ ਬਾਹਰ ਹੀ ਬਾਹਰ ਖਲੋ ਗਿਆ ਕੈਮਰੇ ਲੈ ਕੇ ਉਸ ਗੰਦੇ ਨਾਲੇ ਤੇ। ਆਂਦਾ ਜੀ ਇਹ ਗੰਦਾ ਨਾਲਾ ਮੈਂ ਬੰਦ ਕਰੂੰਗਾ, ਸਾਰੇ ਆਂਦੇ ਮੈਂ ਬੰਦ ਕਰੂੰਗਾ। ਮੈਂ ਕਿਹਾ ਢਾਈ ਸਾਲ ਹੋ ਗਏ ਤੈਨੂੰ ਨਾਲਾ ਤੂੰ ਬੰਦ ਕਰੇਗਾ? ਇਹ ਮਾਸਟਰੀ ਐਸ ਬੰਦੇ ਕੋ, ਸੇਵਾਦਾਰ ਕੋ, ਗੁਰੂ ਸਾਹਿਬ ਦੇ ਕੋ, ਜਿੰਨੇ ਅੱਗੇ ਕਰਕੇ ਵਿਖਾਇਆ। ਤੂੰ ਸਵਾ ਦੋ ਸਾਲਾਂ ਤੋਂ ਮੰਤਰੀ ਆ, ਉਹ ਤੇਰੇ ਕੋ ਤੇ ਧਾਰੀਵਾਲ ਜਿਹੜੀ ਮੇਨ ਸੜਕ ਹੈ ਅਜਨਾਲੇ ਦੀ ਸਾਰੀ ਤਿੰਨ ਚਾਰ ਕਿਲੋਮੀਟਰ ਦਸ ਦੀ ਸਪੀਡ ਦੇ ਉੱਤੇ ਉੱਥੇ ਮੋਟਰ ਮੋਟਰਸਾਈਕਲ ਸਕੂਟਰ ਤੇ ਗੱਡੀ ਚੱਲਦੀ ਆ, ਤੇ ਸਵਾ ਦੋ ਸਾਲਾਂ 'ਚ ਤੂੰ ਗੰਦੇ ਨਾਲੇ ਤੇ ਆ ਕੇ ਖਲੋ ਗਿਆ। ਗੰਦਾ ਨਾਲਾ ਕਿਤੇ ਉੱਥੇ ਅਜਨਾਲੇ ਵਾਲੇ ਕਿਸੇ ਵੇਖ ਲਿਆ ਤਾਂ ਤੈਨੂੰ ਵਿੱਚ ਹੀ ਧੱਕਾ ਦੇ ਦੇਣਾ ਹੀ। ਜਿਹੜਾ ਕੋਈ ਹੁਣ ਗੰਦੇ ਨਾਲੇ ਦੇ ਮਗਰ ਪੈ ਗਿਆ। ਮੈਂ ਕਿਹਾ ਇਹ ਮਾਸਟਰੀ ਜਿਹੜੀ ਆ ਨਾ, ਬਾਦਲ ਸਾਹਿਬ ਕੋਲੋਂ ਪੈਸੇ ਲਿਆਇਆ, ਪੱਚੀ ਕਰੋੜ ਰੁਪਈਆ ਲਾਇਆ, ਪਹਿਲਾਂ ਬਾਰਾਂ ਤਕਰੀਬਨ ਦਸ ਬਾਰਾਂ ਕਰੋੜ ਰੁਪਏ ਦਾ ਸੀਵਰੇਜ ਪਾਇਆ ਤੇ ਦਸ ਪਰ ਬਾਰਾਂ ਕਰੋੜ ਰੁਪਏ ਦੀ ਸੜਕ ਬਣਾਈ। ਬਾਦਲ ਸਾਹਿਬ ਨਾਲ ਵੀ ਜਿਸ ਤਰ੍ਹਾਂ ਪਿਓ ਨਾਲ ਝਗੜਦਾ ਨਾ ਪੁੱਤ, ਜਿੱਦ ਕਰਦਾ, ਉਸ ਤਰ੍ਹਾਂ ਲੈ ਕੇ ਆਉਂਦਾ ਸੀ ਪੈਸੇ, ਕਿਉਂਕਿ ਪਬਲਿਕ ਇੰਟਰਸਟ ਸੀ, ਤੁਹਾਡਾ ਦਰਦ ਸੀ, ਤੁਹਾਡੇ ਕਰਕੇ ਸਟੈਂਡ ਲੈਂਦਾ ਸੀ। ਪਰ ਉਹਨਾਂ ਵੀ ਕਦੀ ਮੋੜਿਆ ਨਹੀਂ ਸੀ, ਕਿਉਂਕਿ ਮੈਂ ਆਪਣੇ ਵਾਸਤੇ ਕਦੀ ਗਿਆ ਹੀ ਨਹੀਂ। ਮੈਂ ਇਹੋ ਕਹਿੰਦਾ ਬਾਦਲ ਸਾਹਿਬ, ਜਿੱਦਣ ਪੰਜ ਪੈਸੇ ਦਾ ਕੰਮ ਆਪਣੇ ਵਾਸਤੇ ਤੁਹਾਡੇ ਕੋਲ ਲੈ ਕੇ ਆਉਂਗਾ, ਨਾ ਕਰ ਦਿਓ, ਪਰ ਪਬਲਿਕ ਦਾ ਕੰਮ ਲੈ ਕੇ ਆਉਂਗਾ, ਭਾਵੇਂ ਤੁਹਾਡੇ ਸਾਹਮਣੇ ਅੰਦਰ ਬਹਿ ਕੇ ਧਰਨਾ ਮਾਰਨਾ ਪਵੇ, ਮੈਂ ਜਾਣਾ। ਔਜਲਾ ਸਾਹਿਬ ਨੂੰ ਪਤਾ ਨਹੀਂ ਕਿੱਥੋਂ ਸੁਪਨਾ ਆਇਆ, ਆਂਦੇ ਜੇ ਬਾਰ-ਬਾਰ ਆਂਦਾ ਕੰਮ ਇੰਜ ਕਰਕੇ ਦਿਖਾ, ਫੁੱਟ ਬਾਈ ਫੁੱਟ ਦਾ ਕੰਮ ਹੀ ਕੋਈ ਕੀਤਾ ਕੋਈ ਨਹੀਂ। ਉਹਨੇ ਆ ਕਟੜਾ ਹਾਈਵੇ ਜਿਹੜਾ ਸੁਖਬੀਰ ਜੀ ਨੇ ਗਡਕਰੀ ਸਾਹਿਬ ਨਾਲ ਬਹਿ ਕੇ ਅਪਰੂਵ ਕਰਾਇਆ ਸੀ, ਇੱਕੋ ਏਜੰਡਾ ਰੱਖਿਆ ਸੀ, ਪੰਜਾਬ ਨੂੰ ਡਿਵੈਲਪ ਕਰਨਾ, ਪੰਜਾਬ ਨੂੰ ਕੈਲੀਫੋਰਨੀਆ ਬਣਾਉਣਾ, ਸੜਕਾਂ ਬਣਾਉਣੀਆਂ ਇਹੋ ਜਿਹੀਆਂ ਜਿਹੜੀਆਂ ਬੰਬਾਂ ਨਾਲ ਟੁੱਟਦੀਆਂ। ਇਹ ਉਦੋਂ ਪਾਸ ਕਰਾਇਆ ਸੀ। ਔਜਲੇ ਨੇ ਗਿਣਤੀ ਇਸ਼ਤਿਹਾਰ ਵੇਖਿਆ ਇੱਕ ਦਿਨ, ਅੱਠ ਸੌ ਕਰੋੜ ਰੁਪਏ ਦਾ ਇਹ ਹਾਈਵੇ ਜਿਹੜਾ ਕਟੜਾ। ਇੱਕ ਬੰਦੇ ਭਾਰਤ ਟ੍ਰੇਨ ਜਿਹੜੀ ਚੱਲਦੀ ਆ, ਉਹਦੇ ਨਾਲ ਫੋਟੋ, ਬੰਦੇ ਭਾਰਤ ਟ੍ਰੇਨ। ਮੈਂ ਕਿਹਾ ਕੱਲ ਨੂੰ ਪਤਾ ਨਹੀਂ ਇਹ ਨਾ ਕਹਦੇ ਕਦੇ ਚੰਦਰਯਾਨ ਵੀ ਮੈਂ ਭੇਜਿਆ, ਮੰਗਲਯਾਨ ਵੀ ਮੈਂ ਭੇਜਿਆ, ਕੱਲ ਨੂੰ ਕੋਈ ਉੱਠੂ ਕੋਈ ਚੰਦਰਮਾ ਮੈਂ ਲਾਇਆ, ਸੂਰਜ ਮੈਂ ਲਾਇਆ। ਧੰਨ ਹੋ। ਮੈਂ ਕਿਹਾ ਮੈਂ ਤੇ ਸਿਰਫ ਇੰਨਾ ਹੀ ਕਿਹਾ ਸੀ, ਰੋਣਾ ਹੀ ਸ਼ੁਰੂ ਕਰਤਾ ਜੇ। ਮੈਂ ਤੇ ਸਿਰਫ ਇੰਨਾ ਕਿਹਾ ਵੀ ਫੁੱਟ ਬਾਈ ਫੁੱਟ ਦਾ ਕੰਮ ਇੰਜ ਕਰਕੇ ਵਿਖਾ ਦੇ ਵੀ ਐ ਮੈਂ ਬਣਾਇਆ, ਨਹੀਂ ਲੱਭਾ।
ਸੈਂਟਰ ਸਰਕਾਰ ਦੇ, ਪੰਜਾਬ ਸਰਕਾਰ ਦੇ ਜਿੰਨੇ ਕੰਮ ਲਿਸਟਾਂ ਭੇਜਤੀਆਂ, ਅਖਬਾਰ ਛਪਣੀਆਂ। ਫਿਰ ਕਹਿਤਾ ਉਹਨੇ, ਜੋਸ਼ੀ ਸਪੀਚਾਂ ਬੜੀਆਂ ਕਰਦਾ, ਇੰਟਰਵਿਊ ਦਿੰਦਾ, ਉਹਨੂੰ ਕਹੋ ਕੋਈ ਕੰਮ ਕੀਤਾ ਤੇ ਗਿਣਾ ਦੇ। ਮੈਂ ਕਿਹਾ ਮੈਂ ਕੀ ਗਿਣਾਉਣਾ ਹੈ, ਤੁਸੀਂ ਵੇਖੀ ਹੋਣੀ ਇੰਟਰਵਿਊ। ਲੋਕਾਂ ਨੇ, ਪੱਤਰਕਾਰ ਗਏ ਕੰਪਨੀ ਬਾਗ, ਆਂਦੇ ਜੀ ਕਿਹਨੇ ਬਣਾਇਆ? ਆਂਦੇ ਜੋਸ਼ੀ ਨੇ। ਅੰਮ੍ਰਿਤਨੰਦ ਪਾਰਕ ਝੰਡੇ ਵਾਲਾ ਕਿਹਨੇ ਬਣਾਇਆ? ਜੋਸ਼ੀ ਨੇ। ਗੰਦੇ ਨਾਲੀ ਸੜਕ ਤੇ ਗਏ, ਜੋਸ਼ੀ ਨੇ। ਬਟਾਲਾ ਰੋਡ ਜੋਸ਼ੀ ਨੇ, ਫਤਿਹਗੜ੍ਹ ਚੂੜੀਆਂ ਰੋਡ ਜੋਸ਼ੀ ਨੇ, ਸਰਕੂਲਰ ਰੋਡ ਇਹ ਵੀ ਜੋਸ਼ੀ ਨੇ, ਮਾਲ ਰੋਡ ਵੀ ਜੋਸ਼ੀ ਨੇ। Cycle track, open air gym ਮਸ਼ੀਨਾਂ, ਗੱਡੀਆਂ ਸਾਫ਼ ਕਰਨ ਲੱਗ ਪਈਆਂ ਸੜਕਾਂ, ਘਰਾਂ ਘਰਾਂ ਤੋਂ ਕੂੜਾ ਚੁੱਕਣ ਵਾਲੀਆਂ ਗੱਡੀਆਂ ਆ ਗਈਆਂ, ਮਿਊਜ਼ੀਕਲ ਫਾਊਂਟੇਨ ਲੱਗ ਗਏ, ਲੇਜ਼ਰ ਸ਼ੋਅ ਲੱਗ ਗਏ, ਮਿਊਜ਼ਿਕ ਸਿਸਟਮ ਲੱਗ ਗਏ ਸੈਰ ਕਰਨ ਵਾਲਿਆਂ ਵਾਸਤੇ, ਸੋਹਣੇ ਬੈਂਚ, ਲਾਈਟਾਂ ਐਲਈਡੀ, ਚਿੱਟਾ ਚਾਨਣ ਜਗਮਗ ਜਗਮਗ ਕਰਦਾ ਸ਼ਹਿਰ ਕਿਹਨੇ ਬਣਾਇਆ? ਜਿਹਨੂੰ ਪੁੱਛਿਆ ਲੋਕੀ ਆਂਦੇ ਜੋਸ਼ੀ ਨੇ। ਮੈਂ ਕਿਹਾ ਲੱਲਾ ਹੋਰ ਸਵਾਦ, ਮੈਂ ਤਾਂ ਤੈਨੂੰ ਫੁੱਟ ਬਾਈ ਫੁੱਟ ਦਾ ਕੰਮ ਕਿਹਾ ਤੇ ਜਵਾਬ ਨਹੀਂ। ਹਵਾਈਆਂ ਉੱਡਦੀਆਂ ਪਈਆਂ ਬਾਰਾਂ ਵਜੇ ਤਿੰਨਾਂ ਕੈਂਡੀਡੇਟਾਂ ਦੇ ਮੂੰਹ ਤੇ। ਇਹ ਤੁਹਾਡਾ ਸੇਵਾਦਾਰ ਤੁਹਾਡੀਆਂ ਅਸੀਸਾਂ ਕਰਕੇ ਇੱਕੋ ਬੇਨਤੀ, ਪੰਜ ਸਾਲ ਖਰਾਬ ਨਹੀਂ ਕਰਨੇ। ਹੁਣ ਮੈਂਬਰ ਪਾਰਲੀਮੈਂਟ ਬਣਾਉਣਾ, ਸੇਵਾਦਾਰ ਬਣਾਉਣਾ ਤੇ ਡਿਪਟੀ ਸੀਐਮ ਸਤਾਈ ਚ ਬਣਾਉਣਾ, ਸੀਐਮ ਸਾਹਿਬ, ਡਿਪਟੀ ਸੀਐਮ ਨੂੰ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਪੰਜਾਬ ਬਣਾਉਣਾ, ਜਿਨ੍ਹਾਂ ਡਿਪਟੀ ਸੀਐਮ ਹੁੰਦਿਆਂ ਹੀ ਇੰਨੇ ਕੁ ਕੰਮ ਬਠਿੰਡਾ, ਪਠਾਨਕੋਟ, ਮਾਲਵੇ ਵੇਖੋ, ਪੁਲ, ਹਾਈਵੇਜ਼, ਹੈਰੀਟੇਜ ਸਟਰੀਟ, ਸੋਹਣਾ ਪੰਜਾਬ, ਸੋਹਣਾ ਸ਼ਹਿਰ ਜਗਮਗ ਜਗਮਗ ਕਰਾਤੀ। ਪਰ ਇਹਨਾਂ ਬੈਕ ਗੇਅਰ ਲਾਤਾ ਜੇ ਲੁਟੇਰਿਆਂ ਨੇ। ਹੁਣ ਬਚੀਏ, ਪੰਜਾਬ ਨੂੰ ਬਚਾਈਏ, ਇਹਨਾਂ ਜੋਸ਼ੀ ਨੇ ਵੀ ਨਹੀਂ ਬਚਾਉਣਾ। ਤੁਸੀਂ ਸਾਰੇ ਲੱਗੋਗੇ ਤੇ ਪੰਜਾਬ ਬਚੂਗਾ। ਇੱਕ ਜੂਨ ਚੋਣ ਨਿਸ਼ਾਨ, ਜਰਾ ਜ਼ੋਰ ਨਾਲ ਇੰਜ ਕਰਕੇ, ਚੋਣ ਨਿਸ਼ਾਨ, ਚੋਣ ਨਿਸ਼ਾਨ, ਬੋਲੇ ਵਾਹਿਗੁਰੂ ਜੀ ਕਾ ਖਾਲਸਾ।
Hello hello.
Shiromani Akali Dal ਦੇ ਜਿੱਤ ਜਾਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੂੰ ਤੁਸੀਂ ਸੁਣਨ ਵਾਸਤੇ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ, ਤੇ ਮੈਂ ਜੀ ਆਇਆਂ ਕਹਿੰਦਾ ਰਾਜਾ ਜੀ ਨੂੰ, ਜਿਹੜਾ ਸਾਡੇ ਦਿਹਾਤੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ, ਔਰ ਸਾਰੀਆਂ ਸੰਗਤਾਂ ਦਾ ਫੇਰ ਮੈਂ ਦੁਬਾਰਾ ਪ੍ਰਬੰਧਕਾਂ ਸਾਰਿਆਂ ਦਾ, ਸਾਰੇ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਵੀ ਲਈ, ਹਰ ਵਰਗ ਦੇ ਲੋਕਾਂ ਦਾ ਧੰਨਵਾਦ ਕਰਦਾ। ਤੇ ਹੁਣ ਤੁਸੀਂ ਪ੍ਰਧਾਨ ਸਾਹਿਬ ਜੀ ਨੂੰ ਬੜੇ ਪਿਆਰ ਤੇ ਸਤਿਕਾਰ ਨਾਲ ਜਿਹੜੇ ਆਉਣ ਵਾਲੇ ਤੁਹਾਡੇ ਮੁੱਖ ਮੰਤਰੀ ਨੇ ਸੁਣਦਾ ਤੁਸੀਂ ਸਾਰਾ ਸਮਾਂ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਹਿਬ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਟਾਰੀ ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮਾਫੀ ਚਾਹੁੰਦੇ ਆ, ਤੁਹਾਡੇ ਕੋਲ ਲੇਟ ਆਏ ਆ। ਗਰਮੀ ਵੀ ਬਹੁਤ ਹੈ, ਤੁਸੀਂ ਬਹੁਤ ਦੇਰ ਦੇ ਬੈਠੇ ਹੋ। ਆਹੀ ਇੱਕ ਬਹੁਤ ਵੱਡੀ ਅਕਾਲੀ ਦਲ ਦੀ ਤਾਕਤ ਹੈ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਪਾਰਟੀ ਨਹੀਂ ਕਈ ਕਰ ਸਕਦੀ। ਸ਼੍ਰੋਮਣੀ ਅਕਾਲੀ ਦਲ ਕੱਲੀ ਪਾਰਟੀ ਹੈ ਜਿਹਨੂੰ ਦੁਨੀਆ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ, ਕਿ ਅਕਾਲੀ ਦਲ ਦੀ ਵਰਕਰ ਤੇ ਲੀਡਰ ਆਪਣੇ ਕੌਮ ਖਾਤਰ, ਆਪਣੇ ਸੂਬੇ ਖਾਤਰ, ਗਰੀਬ ਖਾਤਰ, ਕਿਸਾਨ ਖਾਤਰ, ਵਪਾਰੀ ਖਾਤਰ ਜਾਨ ਵੀ ਕੁਰਬਾਨ ਕਰ ਸਕਦੇ ਹੈ। ਇਤਿਹਾਸ ਗਵਾਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਪੰਦਰਾਂ ਪੰਦਰਾਂ ਸਾਲ, ਸੋਲਾਂ ਸਾਲ, ਦਸ ਸਾਲ, ਰਣੀਕੇ ਸਾਹਿਬ ਤੁਹਾਡੀ ਕਿੰਨੇ ਸਾਲ ਹੋ ਗਈ ਜੇਲ੍ਹ ਹੈ? ਆ ਆ ਦੇਖੋ, ਮਰਜ਼ੀ ਪੁੱਛ ਲਓ, ਸਾਰੇ ਹੀ ਜੇਲ੍ਹ 'ਚ ਗਏ ਹੈ। ਆਹ ਪਾਰਟੀ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਸ ਪਾਰਟੀ ਦੀ ਅਗਵਾਈ ਪਿਛਲੇ ਕਈ ਦਿਹਾੜਿਆਂ ਤੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰ ਰਹੇ ਸੀ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਉਹਦੇ ਵਿੱਚੋਂ ਸੱਤਰ ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਕੰਮ ਕੀਤਾ। ਸੱਤਰ ਸਾਲ ਇੱਕਦਮ ਨਹੀਂ ਲੀਡਰ ਬਣੇ, ਉਹਨਾਂ ਨੇ ਮਿਹਨਤ ਕੀਤੀ, ਲੋਕਾਂ ਦਾ ਦਿਲ ਜਿੱਤਿਆ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਗਏ। ਪਿੰਡ ਬਾਦਲ ਦੇ ਸਰਪੰਚ ਸਭ ਤੋਂ ਪਹਿਲੇ ਬਣੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ, ਐਮਐਲਏ ਬਣੇ ਤੇ ਉਹਦੇ ਬਾਅਦ ਜਾ ਕੇ ਮੰਤਰੀ ਤੇ ਚੀਫ ਮਿਨਿਸਟਰ ਬਣੇ। ਲੀਡਰ ਇੱਕ ਦਿਨ 'ਚ ਨਹੀਂ ਬਣ ਸਕਦਾ। ਆਪਾਂ ਤਜਰਬਾ ਦੇਖ ਹੀ ਲਿਆ, ਇੱਕ ਦਿਨ ਤੁਸੀਂ ਭਗਵੰਤ ਮਾਨ ਨੂੰ ਬਣਾਤਾ ਲੀਡਰ, ਮੁੱਖ ਮੰਤਰੀ ਬਣਾਤਾ ਤੇ।
ਦੇਖੋ, ਪੰਜ ਸਾਲ ਖਰਾਬ ਕਰ ਲਏ ਆਪਾਂ। ਆਪਾਂ ਕੋਈ ਰਿਸ਼ਤਾ ਕਰਨ ਜਾਂਦੇ ਆ, ਪਿਛੋਕੜ ਦੇਖਦੇ ਆ। ਕੋਈ ਪਸ਼ੂ ਲੈਣ ਜਾਂਦੇ ਆ, ਉਹਦਾ ਵੀ ਦੇਖਦੇ ਆ, ਪੁਰਾਣਾ ਪਿਛੋਕੜ, ਉਹਦੇ ਮਾਂ ਕੀ ਸੀ, ਕਿੰਨਾ ਦੁੱਧ ਦਿੰਦੀ ਸੀ ਜਾਂ ਕੁਝ ਵੀ ਕਰਦੀ ਸੀ। ਇੱਥੇ ਬਗੈਰ ਪਿਛੋਕੜ ਦੇਖੇ, ਨਾਲੇ ਤੁਹਾਨੂੰ ਪਤਾ ਹੈ ਕਿ ਉਹ ਸ਼ਰਾਬੀ ਹੈ, ਉਹ ਡੱਕਾ ਨਹੀਂ ਤੋੜਦਾ, ਨਸ਼ੇ ਕਰਦਾ, ਤੇ ਫਿਰ ਵੀ ਆਪਾਂ ਉਹਨੂੰ ਮੁੱਖ ਮੰਤਰੀ ਬਣਾ ਦਿੱਤਾ। ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਪਿਛਲੀ ਵਾਰ ਮੈਂ ਤਾਂ ਹੈਰਾਨ ਆ ਆਪਣੇ ਪੰਜਾਬੀਆਂ ਤੇ, ਖਾਲਸਾ ਜੀ, ਆਪਣੀ ਪਾਰਟੀ ਨੂੰ ਛੱਡ ਕੇ ਆਪਾਂ ਇਹਨਾਂ ਦੇ ਮਗਰ ਲੱਗ ਗਏ। ਪਹਿਲੇ ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰੀਆਂ ਵੋਟਾਂ ਪਾ ਦੀਆਂ। ਅਸੀਂ ਬੜਾ ਕਿਹਾ ਆ, ਠੱਗ ਹੈ, ਇਹਨੇ ਕੁਝ ਨਹੀਂ ਕਰਨਾ, ਪਰ ਗੱਲਾਂ ਚ ਆ ਗਏ। ਉਹਦੇ ਬਾਅਦ ਕੰਧਾਂ ਤੇ ਲਿਖਤਾ ਕਿ ਝਾੜੂ ਨੂੰ ਵੋਟਾਂ ਪਾ ਦਿਓ, ਝਾੜੂ ਮਗਰ ਲੱਗ ਗਏ। ਦਸ ਸਾਲ ਜ਼ਿੰਦਗੀ ਦੇ ਖਰਾਬ ਹੋ ਗਏ ਤੁਹਾਡੇ, ਦਸ ਸਾਲ। ਵੀਹ ਸਾਲਾਂ ਦਾ ਬੱਚਾ ਤੀਹ ਸਾਲ ਦਾ ਹੋ ਗਿਆ, ਪੰਜਾਹ ਸਾਲ ਵਾਲਾ ਸੱਠ ਸਾਲ ਦਾ ਹੋ ਗਿਆ। ਤੇ ਜਿਹੜੇ ਕੰਮ ਕੀਤੇ ਸੀ ਦਸ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਸੀ, ਸਾਰਾ ਕੁਝ ਹੀ ਰੁਕ ਗਿਆ ਜਾਂ ਬੰਦ ਹੋ ਗਿਆ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਮੇਰੇ ਕਿਸਾਨ ਵੀਰ ਵੀਰ ਬੈਠੇ ਆ, ਤੁਹਾਡੇ ਟਿਊਬਵੈਲ ਕਨੈਕਸ਼ਨ ਕਿਹਨੇ ਦਿੱਤੇ? ਪੰਦਰਾਂ ਲੱਖ ਟਿਊਬਵੈਲ ਕਨੈਕਸ਼ਨ ਪੰਜਾਬ ਦਾ ਮੈਂ ਆਰਟੀਏ ਤੋਂ ਕਢਾਇਆ, ਸਾਢੇ ਤੇਰਾਂ ਲੱਖ ਬਾਦਲ ਸਾਹਿਬ ਨੇ ਦਿੱਤੇ ਪੰਦਰਾਂ ਲੱਖ ਚੋਂ। ਉਸ ਟਿਊਬਵੈਲ 'ਚ ਬਿਜਲੀ ਕਿਹਨੇ ਮੁਫਤ ਕੀਤੀ? ਬਾਦਲ ਸਾਹਿਬ ਨੇ। ਆ ਜਿਹੜੀਆਂ ਨਹਿਰਾਂ ਤੇ ਕਸੀਆਂ ਦੇਖਦੇ ਹੋ, ਬਣਾਈਆਂ ਕਿਹਨੇ? ਬਾਦਲ ਸਾਹਿਬ ਨੇ। ਪੱਕੇ ਖਾਲੇ ਬਣਾਏ ਕਿਹਨੇ? ਬਾਦਲ ਸਾਹਿਬ ਨੇ। ਅੰਡਰਗਰਾਉਂਡ ਪਾਈਪ ਸਿਸਟਮ ਸ਼ੁਰੂ ਕੀਤਾ ਬਾਦਲ ਸਾਹਿਬ ਨੇ। ਆ ਮੰਡੀਆਂ, ਦਾਣਾ ਮੰਡੀਆਂ ਪਿੰਡਾਂ 'ਚ ਨਹੀਂ ਹੁੰਦੀਆਂ ਸੀ, ਫੋਕਲ ਪੁਆਇੰਟ ਦਾਣਾ ਮੰਡੀਆਂ ਬਣਾਈਆਂ ਅਕਾਲੀ ਦਲ ਬਾਦਲ ਸਾਹਿਬ ਨੇ। ਆ ਐਮਐਸਪੀ ਪੰਜਾਬ ਝੋਨੇ ਤੇ ਕਣਕ ਤੇ ਨਹੀਂ ਹੁੰਦੀ ਸੀ, ਆ ਤਾਂ ਅਕਾਲੀ ਦਲ ਨੇ ਉੱਨੀ ਸੌ ਛਿਆਹਠ ਚ ਮੋਰਚਾ ਲਾ ਕੇ ਸੈਂਟਰ ਤੋਂ ਮਨਜ਼ੂਰ ਕਰਾਈ ਐਮਐਸਪੀ, ਨਹੀਂ ਤਾਂ ਇੱਥੇ ਹੁੰਦੀ ਨਹੀਂ ਸੀ ਐਮਐਸਪੀ। ਆ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ, ਆ ਬਾਦਲ ਸਾਹਿਬ ਨੇ ਮਾਫ ਕੀਤਾ।
ਆਉਣ ਵਾਲੀ ਸਰਕਾਰ ਵੀ ਬਣਾਉਣੀ ਤੇ ਇਹ ਵੀ ਸਾਡਾ ਜਿਹੜਾ ਆਉਣ ਵਾਲਾ ਜਿਹੜਾ ਐਮਪੀ ਸਾਡਾ ਜੋਸ਼ੀ ਸਾਹਿਬ ਦੀ ਲੀਡ ਦੇ ਨਾਲ ਜਿਹੜਾ ਉਹ ਜਿਤਾਉਣਾ। ਇਸ ਕਰਕੇ ਮੇਰੀ ਬੇਨਤੀ ਕਿ ਤੁਸੀਂ ਸਾਦੇ ਸਕਦੇ ਆ ਸਾਰੇ ਪਾਉਣਿਆਂ ਦਾ ਮੈਂ ਜਿੱਥੇ ਧੰਨਵਾਦ ਕਰਦਾ, ਉੱਥੇ ਆਸ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਹੋਣਾ ਤਾਂ ਹੋਏਗਾ ਜੇ ਆਪਾਂ ਸਾਰੇ ਸਾਂਭਾਂਗੇ, ਮਿਹਨਤ ਕਰਾਂਗੇ ਔਰ ਇਸ ਸਮੇਂ ਦੀ ਸਹੀ ਵਰਤੋਂ ਕਰਾਂਗੇ। ਜਿਹੜਾ ਉਹ ਘਰ ਘਰ ਜਿਹੜੀਆਂ ਬਾਕੀ ਇਸ ਤੋਂ ਬਾਅਦ ਪਿੰਡਾਂ ਦੇ ਵਿੱਚ ਹੋਰ ਵੀ ਮੀਟਿੰਗਾਂ, ਇੱਕ ਮੈਂ ਸਾਰੇ ਵਰਗੇ ਜਾਂ ਰੱਖਣ ਵਾਲੀ ਆ, ਬਾਕੀ ਤਾਂ ਕਈਆਂ ਥਾਵਾਂ ਤੇ ਅਸੀਂ ਰੱਖੀਆਂ ਵੀ ਆ, ਉਹ ਵੀ ਤੁਸੀਂ ਹੁਣ ਥੋੜਾ ਇੱਧਰ ਧਿਆਨ ਦਿਓ। ਤੂੜੀਆਂ ਵੀ ਸਾਂਭ ਲਈਆਂ ਆਪਾਂ, ਕਣਕ ਵੀ ਸਾਂਭ ਲਈ, ਆਪਣਾ ਸਾਰਾ ਕੁਝ ਹੁਣ ਹੋ ਗਿਆ। ਹੁਣ ਆਪਾਂ ਦਸ ਜੂਨ ਤੱਕ ਵਿਹਲੇ ਆ ਤੇ ਸਾਰਾ ਹੀ ਧਿਆਨ ਤੁਸੀਂ ਹੁਣ ਇੱਧਰ ਕਿਰਪਾ ਕਰਕੇ ਦੇ ਦਿਓ ਤੇ ਫਿਰ ਦੁਨੀਆ ਦੀ ਤਾਕਤ ਨਹੀਂ ਕਿ ਨਾ ਤੁਹਾਡੀ ਕਿ ਆਉਣ ਵਾਲੀ ਸਰਕਾਰ ਡੱਕ ਸਕਦਾ ਤੇ ਨਾ ਤੁਹਾਡਾ ਪਾਰਲੀਮੈਂਟ ਦੇ ਵਿੱਚ ਮੈਂਬਰ ਜਾਣ ਤੋਂ ਕੋਈ ਡੱਕ ਸਕਦਾ। ਜੋਸ਼ੀ ਸਾਹਿਬ ਉੱਥੇ ਸਾਡੇ ਚੰਗੇ ਇੱਕ ਵਕੀਲ ਬਣ ਕੇ, ਚੰਗੇ ਇੱਕ ਸੇਵਾਦਾਰ ਬਣ ਕੇ ਗੁਰੂ ਦੀ ਨਗਰੀ ਦੇ ਵਿੱਚ ਉਹ ਪਹੁੰਚਣਗੇ। ਇਸ ਲਈ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਰੇ ਰੁਝੇਵੇਂ ਛੱਡ ਕੇ ਇੱਕ ਉਦੋਂ ਬੋਲੋ।
ਨਿਹਾਲ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਔਰ ਨਾਲ ਉਹਨਾਂ ਦੇ ਜੋਸ਼ੀ ਸਾਹਿਬ ਸਾਡੇ ਆਉਣ ਵਾਲੇ ਜਿਹੜੇ ਐਮਪੀ ਨੇ ਲੋਕ ਸਭਾ ਅੰਮ੍ਰਿਤਸਰ ਦੀ ਸੀਟ ਤੋਂ, ਉਹ ਵੀ ਨਾਲ ਨੇ। ਜੋਸ਼ੀ ਸਾਹਿਬ, ਸ਼੍ਰੋਮਣੀ ਅਕਾਲੀ ਦਲ। ਸੋ ਸਾਰੇ ਬਿਰਾਜਮਾਨ ਹੋ ਜਾਓ, ਜਿਹੜੇ ਬਾਹਰ ਅੰਦਰ ਦਰਖਤਾਂ ਦੇ ਥੱਲੇ ਫਿਰਦੇ ਆ, ਗੱਡੀਆਂ ਦੇ ਲਾਗੇ ਫਿਰਦੇ ਆ, ਸਾਰਿਆਂ ਨੂੰ ਮੇਰੀ ਬੇਨਤੀ ਕਿ ਹੁਣ ਤੁਸੀਂ ਆਰਾਮ ਨਾਲ ਬੈਠ ਕੇ ਉਹਨਾਂ ਦੇ ਵਿਚਾਰ ਸੁਣਨੇ ਆ। ਮੇਰੇ ਤੋਂ ਬਾਅਦ ਜੋਸ਼ੀ ਸਾਹਿਬ ਨੇ ਬੋਲਣਾ, ਉਹਨਾਂ ਤੋਂ ਬਾਅਦ ਫਿਰ ਪ੍ਰਧਾਨ ਸਾਹਿਬ ਨੇ ਬੋਲਣਾ। ਮੈਂ ਪ੍ਰਧਾਨ ਸਾਹਿਬ ਨੂੰ, ਜੋਸ਼ੀ ਸਾਹਿਬ ਨੂੰ ਤੁਹਾਡੇ ਸਾਰਿਆਂ ਵੱਲੋਂ ਇੱਥੇ ਆਇਆ ਜੀ ਆਇਆਂ ਕਹਿੰਦਾ, ਤੁਹਾਡੇ ਵੱਲੋਂ ਵਿਸ਼ਵਾਸ ਵੀ ਦਿਵਾਉਣਾ ਹੈ ਕਿ ਬਹੁਤ ਭਾਰੀ ਬਹੁਮਤ ਦੇ ਨਾਲ ਜੋਸ਼ੀ ਸਾਹਿਬ ਨੂੰ ਆਪਾਂ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ, ਤਾਂ ਜੋ ਪੰਜਾਬ ਦੇ ਮਸਲੇ ਨੇ, ਆਪਣੇ ਖੇਤਰੀ ਔਰ ਸੂਬਿਆਂ ਦੇ ਮਸਲੇ ਨੇ, ਕਿਸਾਨੀ ਦਾ ਜਾਂ ਧਰਮ ਦਾ ਮਸਲਾ, ਚਾਹੇ ਮਜ਼ਦੂਰਾਂ ਦਾ ਮਸਲਾ, ਮੁਲਾਜ਼ਮ ਦਾ, ਵਪਾਰੀ ਦਾ, ਉਹ ਫਿਰ ਤਗੜੇ ਹੋ ਕੇ ਉੱਥੇ ਠਾ ਸਕਣਗੇ। ਤਾਂ ਹੀ ਠਾ ਸਕਣਗੇ ਜੇ ਬਹੁਤ ਵੱਡੀ ਗਿਣਤੀ ਦੇ।